ਸਿੱਖਿਆ ਪ੍ਰਣਾਲੀ ਦੇ ਉਹ ਵੱਡੇ ਵਿਦਵਾਨ ਰਹੇ। ਆ ਜਿੰਨੀਆਂ ਵੀ ਟਕਸਾਲਾਂ ਨੇ, ਜਿੰਨੇ ਵੀ ਗੁਰਬਾਣੀ ਪੜ੍ਹਾਉਣ ਵਾਲੇ ਅਦਾਰੇ ਨੇ, ਸਾਰਿਆਂ ਦੇ ਪਿਤਾਮਾ ਗੁਰੂ ਭਾਈ ਮਨੀ ਸਿੰਘ ਸਾਹਿਬ ਜੀ ਹਨ, ਜਿਨ੍ਹਾਂ ਦੀ ਯਾਦ ਵਿੱਚ ਆਪਾਂ ਜੁੜ ਕੇ ਬੈਠੇ ਹਾਂ। ਕਿਸੇ ਸੰਪਰਦਾ ਦਾ ਸਿਜਰਾ ਪੜ੍ਹ ਲਓ, ਭਾਈ ਮਨੀ ਸਿੰਘ ਜੀ ਦਾ ਨਾਮ ਆਵੇਗਾ। ਭਾਈ ਮਨੀ ਸਿੰਘ ਸਾਹਿਬ ਜੀ ਤੋਂ ਸਾਰੀਆਂ ਗੁਰ ਪ੍ਰਣਾਲੀਆਂ ਚੱਲਦੀਆਂ ਹਨ। ਗੁਰੂ ਖਾਲਸਾ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂ ਕੇ ਪੰਥ ਖਾਲਸੇ ਨੂੰ ਸੱਦਣਾ, ਦੀਵਾਲੀ ਵਿਸਾਖੀ ਦੇ ਜੋੜ ਮੇਲੇ ਮਨਾਉਣੇ, ਤੇ ਸਰਕਾਰ ਹਕੂਮਤ ਨੂੰ ਇਹ ਗੱਲ ਚੰਗੀ ਨਾ ਲੱਗੀ। ਉਹਨਾਂ ਨੇ ਫਤਵਾ ਜਾਰੀ ਕੀਤਾ, ਭਾਈ ਮਨੀ ਸਿੰਘ ਸਾਹਿਬ ਜੀ ਦਾ ਬੰਦ-ਬੰਦ ਕੱਟ ਦਿੱਤਾ ਜਾਵੇ। ਗੁਰੂ ਖਾਲਸਾ ਜੀ ਹੱਥ ਜੋੜ ਕੇ ਉਹਨਾਂ ਨੇ ਇਹ ਸਜ਼ਾ, ਇਹ ਹਕੂਮਤ ਦਾ ਫਤਵਾ ਗੁਰੂ ਖਾਲਸਾ ਜੀ ਸਿਰ ਮੱਥੇ ਉਹਨਾਂ ਨੇ ਪ੍ਰਵਾਨ ਕਰ ਲਿਆ। ਗਿਆਨੀ ਠਾਕੁਰ ਸਿੰਘ ਜੀ ਨੇ ਇੱਕ ਗੱਲ ਲਿਖੀ ਹੈ ਕਿ ਜਿਹੜੀ ਉਹਨਾਂ ਨੇ ਆਦਿ ਦਸਮ ਦੀ ਬੀੜ ਲਿਖੀ ਸੀ, ਉਸ ਬੀੜ ਦੇ ਵਿੱਚ ਉਹਨਾਂ ਨੇ ਵਾਰਾਂ ਇੱਕ ਪਾਸੇ, ਭਗਤ ਇੱਕ ਭਗਤ ਬਾਣੀ ਇੱਕ ਪਾਸੇ ਔਰ ਦੂਜੀ ਬਾਣੀ ਇੱਕ ਪਾਸੇ ਕਰ ਦਿੱਤੀ ਸੀ। ਔਰ ਪੰਜਾਂ ਪਿਆਰਿਆਂ ਨੇ ਆਖਿਆ ਸੀ, ਆਪ ਜੀ ਨੇ ਗੁਰਬਾਣੀ ਦਾ ਬੰਦ-ਬੰਦ ਕੀਤਾ ਹੈ, ਸਮਾਂ ਆਵੇਗਾ ਜੇ ਤੁਹਾਨੂੰ ਬੰਦ-ਬੰਦ ਕਟਾਉਣਾ ਪਿਆ ਫਿਰ ਕਿਵੇਂ ਹੋਵੇਗਾ? ਆਖਿਆ ਸੀ ਜੇ ਆਪ ਜੀ ਨੂੰ ਇੰਜ ਲੱਗਦਾ ਹੈ ਵੀ ਮੈਂ ਗੁਰਬਾਣੀ ਦਾ ਬੰਦ-ਬੰਦ ਕੀਤਾ ਹੈ ਤੇ ਮੈਂ ਆਪਣੇ ਸਰੀਰ ਦਾ ਵੀ ਬੰਦ-ਬੰਦ ਕਰਵਾ ਲਵਾਂਗਾ। ਔਰ ਬਾਜਾਂ ਵਾਲੇ ਸੁਆਮੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਭਾਈ ਮਨੀ ਸਿੰਘ ਜੀ ਨੂੰ ਗੁਰਬਾਣੀ ਦੇ ਅਰਥ ਪੜ੍ਹਾਏ ਹੀ ਦਮਦਮਾ ਸਾਹਿਬ, ਆਖਿਆ ਹੀ ਜੇ ਤੁਹਾਡਾ ਬੰਦ-ਬੰਦ ਵੀ ਕੱਟਿਆ ਜਾਵੇ, ਜਿਹੜਾ ਤੁਹਾਡਾ ਆਤਮਿਕ ਰਸ ਹੈ ਉਹਦੇ ਵਿੱਚ ਕੋਈ ਫਰਕ ਨਹੀਂ ਪਵੇਗਾ, ਇਦਾਂ ਦੇ ਤੁਸੀਂ ਬ੍ਰਹਮ ਗਿਆਨੀ ਹੋਵੋਗੇ। ਉਹ ਜਲਾਦ ਲਾਹੌਰ ਦੇ ਵਿੱਚ ਜਦੋਂ ਗੁਰੂ ਖਾਲਸਾ ਜੀ ਉਹਨੂੰ ਬੰਦ-ਬੰਦ ਕੱਟਣ ਦਾ ਹੁਕਮ ਹੋਇਆ ਸੀ ਨਾ, ਤੇ ਉਹਨੇ ਇੱਥੋਂ ਗੁੱਟ ਤੋਂ ਭਾਈ ਮਨੀ ਸਿੰਘ ਸਾਹਿਬ ਦਾ ਹੱਥ ਫੜ ਲਿਆ ਸੀ ਤੇ ਗੁੱਟ ਤੇ ਟੋਕਾ ਮਾਰ ਕੇ ਭਾਈ ਸਾਹਿਬ ਜੀ ਦਾ ਗੁੱਟ ਲਾਹੁਣ ਲੱਗਾ ਸੀ। ਤੇ ਭਾਈ ਮਨੀ ਸਿੰਘ ਨੇ ਆਖਿਆ ਸੀ, ਜਲਾਦਾ ਉਹ ਤੂੰ ਝੱਲਾ ਏ, ਉਹ ਤੇਰੇ ਮਾਲਕਾਂ ਨੇ ਤੈਨੂੰ ਬੰਦ ਬੰਦ ਦਾ ਹੁਕਮ ਕੀਤਾ ਵੀ ਇਹਦਾ ਬੰਦ ਬੰਦ ਕੱਟਣਾ, ਬੰਦ ਇੱਥੋਂ ਬਣਦਾ ਈ ਆ, ਜਿੱਥੇ ਜਿੱਥੇ ਜੋੜ ਨੇ ਉੱਥੋਂ ਉੱਥੋਂ ਕੱਟ।
ਗੁੱਟ ਤੋਂ ਕੱਟੇਗਾ ਤੇ ਆ ਕਿੰਨੇ ਬੰਦ ਤੂੰ ਗਵਾ ਹੀ ਛੱਡੇ ਨੇ। ਤੇਰੇ ਮਾਲਕਾਂ ਦਾ ਹੁਕਮ ਹੈ ਵੀ ਮਨੀ ਸਿੰਘ ਦਾ ਬੰਦ ਬੰਦ ਕੱਟ ਦਿਓ, ਤੇ ਮੇਰੇ ਮਾਲਕ ਦਾ ਹੁਕਮ ਸੀ ਵੀ ਜੇ ਤੇਰਾ ਬੰਦ ਬੰਦ ਕੱਟਿਆ ਗਿਆ, ਤੇਰੇ ਆਤਮਿਕ ਰਸ ਵਿੱਚ ਕੋਈ ਫਰਕ ਨਹੀਂ ਪਵੇਗਾ। ਜਲਾਦਾ, ਤੂੰ ਵੀ ਜ਼ੋਰ ਲਾ, ਆਪਣੇ ਮਾਲਕਾਂ ਦਾ ਹੁਕਮ ਮੰਨ। ਮੈਨੂੰ ਵੀ ਮੇਰੇ ਮਾਲਕ ਦਾ ਵਰਦਾਨ ਹੈ, ਮੈਂ ਵੀ ਆਪਣੇ ਮਾਲਕ ਦੇ ਹੁਕਮ ਦੇ ਵਿੱਚ ਬੈਠਾ। ਗੁਰੂ ਖਾਲਸਾ ਜੀ, ਭਾਈ ਮਨੀ ਸਿੰਘ ਜੀ ਸ਼ਹੀਦ ਬ੍ਰਹਮ ਗਿਆਨੀਆਂ ਨੇ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲਿਆ। ਉਹ ਬੰਦ ਬੰਦ ਕੱਟਣ ਲੱਗ ਪਿਆ। ਉਹਨੇ ਬੰਦ ਬੰਦ ਕੱਟਿਆ ਹੈ। ਕੱਟਦਿਆਂ ਕੱਟਦਿਆਂ ਗੁਰੂ ਖਾਲਸਾ ਜੀ ਸੋਲਾਂ ਅਸ਼ਟਪਦੀਆਂ ਦਾ ਪਾਠ ਹੋਇਆ ਸੀ, ਸੋਲਾਂ ਅਸ਼ਟਪਦੀਆਂ ਦਾ। ਤੇ ਭਾਈ ਮਨੀ ਸਿੰਘ ਜੀ ਦਾ ਸਰੀਰ ਐ ਪਿਆ ਹੀ ਜਿੱਦਾਂ ਕਸਾਈ ਦੀ ਦੁਕਾਨ ਦੇ ਉੱਤੇ ਬੱਕਰੇ ਦਾ ਮੀਟ ਪਿਆ ਹੁੰਦਾ ਹੈ। ਐ ਟੁਕੜੇ ਟੁਕੜੇ ਕੀਤੇ ਹੀ, ਨਿਗਾਹ ਨਿਗਾਹ ਕਰਕੇ ਭਾਈ ਮਨੀ ਸਿੰਘ ਦਾ ਸਰੀਰ ਪਿਆ ਹੀ। ਔਰ ਸਰੀਰ ਦੇ ਬੰਦ ਬੰਦ ਦੇ ਵਿੱਚੋਂ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਧੁਨੀ ਉੱਠ ਰਹੀ ਸੀ। ਸੋਲਾਂ ਅਸ਼ਟਪਦੀਆਂ ਤੱਕ ਟੁਕੜੇ ਹੋ ਗਏ। ਬਾਕੀ ਗੁਰੂ ਖਾਲਸਾ ਜੀ ਜਿਹੜੀਆਂ ਅੱਠ ਅਸ਼ਟਪਦੀਆਂ ਨੇ, ਇਹ ਗੁਰਬਿਲਾਸਾਂ ਵਿੱਚ ਲਿਖਿਆ, ਭਾਈ ਮਨੀ ਸਿੰਘ ਜੀ ਦੇ ਟੁਕੜਿਆਂ ਦੇ ਵਿੱਚੋਂ, ਬੰਦਿਆਂ ਦੇ ਵਿੱਚੋਂ ਉਥਾਨ ਹੋਈਆਂ ਨੇ, ਟੁਕੜਿਆਂ ਦੇ ਵਿੱਚੋਂ। ਗੁਰੂ ਖਾਲਸਾ ਜੀ ਆਵਾਜ਼ ਆ ਰਹੀ ਹੈ, ਓੜਕ ਆਵਾਜ਼ ਆਈ, ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਇਹੋ ਗੁਣ ਨਾਮ ਸੁਖਮਨੀ। ਪਿੱਛੋਂ ਸ਼ਲੋਕ ਪੜ੍ਹਿਆ ਹੈ, ਆਵਾਜ਼ ਆਈ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਭਾਈ ਜੀ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ। ਪੁਰਜਾ ਪੁਰਜਾ ਕੱਟ ਮਰੇ ਕਬਹੂ ਨ ਛਾਡੈ ਖੇਤ। ਪੁਰਜਾ ਪੁਰਜਾ ਕਟਾ ਲਿਆ ਗੁਰੂ ਕੇ ਲਾਲ ਨੇ। ਆਪਣਾ ਧਰਮ ਵਾਲਾ ਖੇਤ ਨਹੀਂ ਉਹਨੇ ਛੱਡਿਆ। ਧਰਮ ਵਾਲੇ ਖੇਤ ਦੇ ਵਿੱਚ ਹੀ ਉਹਨੇ ਗੁਰੂ ਖਾਲਸਾ ਜੀ ਖੂਨ ਦੀ ਹੋਲੀ ਖੇਡੀ ਹੈ, ਜਿਹਦੀ ਯਾਦ ਦੇ ਵਿੱਚ ਆਪਾਂ ਜੁੜ ਮਿਲ ਕਰਕੇ ਬੈਠੇ ਹੈ। ਗੁਰਬਾਣੀ ਦੀ ਇੰਨੀ ਵਿਆਖਿਆ ਕੀਤੀ ਭਾਈ ਮਨੀ ਸਿੰਘ ਜੀ ਨੇ। ਭਾਈ ਗੁਰਦਾਸ ਸਾਹਿਬ ਜੀ ਦੀ ਪਹਿਲੀ ਵਾਰ ਦਾ ਟੀਕਾ, ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੀ ਜਨਮ ਸਾਖੀ, ਇੱਕ ਬਾਬੇ ਬਾਲੇ ਦੀ ਹੈ, ਇੱਕ ਭਾਈ ਮਨੀ ਸਿੰਘ ਦੀ ਹੈ। ਆਪ ਨੇ ਦਰਸ਼ਨ ਕਰਨੇ ਹੋਣਗੇ, ਦਰਸ਼ਨ ਕਰਾਵਾਂਗੇ। ਇੱਥੇ ਆਪਣੇ ਕੋਲ ਹੱਥ ਲਿਖਤ ਉਹ ਜਨਮ ਸਾਖੀ ਹੈ ਭਾਈ ਮਨੀ ਸਿੰਘ ਸਾਹਿਬ ਜੀ ਦੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਜਿੱਡੀ ਉਹ ਜਨਮ ਸਾਖੀ ਆ ਜਿਹੜੀ ਭਾਈ ਮਨੀ ਸਿੰਘ ਜੀ ਨੇ ਲਿਖੀ ਸੀ।
ਭਾਈ ਮਨੀ ਸਿੰਘ ਸਾਹਿਬ ਜੀ ਨੇ ਭਾਈ ਗੁਰਦਾਸ ਸਾਹਿਬ ਜੀ ਦੀ ਗਿਆਰ੍ਹਵੀਂ ਵਾਰ ਗੁਰਸਿੱਖਾਂ ਦੀ ਜਨਮ ਸਾਖੀ, ਗੁਰਸਿੱਖਾਂ ਦੇ ਜੀਵਨ ਭਾਈ ਮਨੀ ਸਿੰਘ ਸਾਹਿਬ ਜੀ ਨੇ ਕਲਮਬੰਦ ਕੀਤੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰੀਖਿਆ, ਅੱਜ ਤੇ ਥਾਂ ਥਾਂ ਤੇ ਗੁਰੂ ਮਹਾਰਾਜ ਦੀਆਂ ਬੀੜਾਂ ਨੇ, ਹੁਕਮਨਾਮਾ ਲੈ ਲੈਨੇ ਹੈ। ਪਹਿਲੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੀੜਾਂ ਕਿੱਥੇ ਹੁੰਦੀਆਂ ਸਨ? ਟਾਵੇਂ ਟਾਵੇਂ ਗੁਰਦੁਆਰੇ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਭਾਈ ਮਨੀ ਸਿੰਘ ਜੀ ਨੇ ਇੱਕ ਪ੍ਰੀਖਿਆ ਬਣਾਈ, ਗੁਰੂ ਗ੍ਰੰਥ ਸਾਹਿਬ ਜੀ ਦੇ ਸੌ ਕੁ ਸ਼ਬਦ ਲਿਖ ਕੇ ਨਾ ਤੇ ਉਹਨਾਂ ਨੂੰ ਇੱਕ ਪੋਥੀ ਵਿੱਚ ਪਿਛਲੇ ਪਾਸੇ ਉਹਨਾਂ ਨੇ ਪੈਂਤੀ ਅੱਖਰ ਲਿਖੇ। ਆਖਣਾ ਅਰਦਾਸ ਕਰੋ, ਨੇਤਰ ਮੂੰਦ ਕੇ ਐ ਹੱਥ ਧਰ ਦਿਓ, ਜੇ ਤੁਹਾਡਾ ਚੱਚੇ ਦੇ ਹੱਥ ਰੱਖਿਆ ਗਿਆ ਤੇ ਚੱਚੇ ਨੰਬਰ ਵਾਲਾ ਸ਼ਬਦ ਪੜ੍ਹ ਲਓ ਪਿੱਛੋਂ। ਉਹ ਪੈਂਤੀ ਕੁ ਸ਼ਬਦ ਲਿਖੇ ਤੇ ਸਮਝ ਲਓ ਇਹ ਗੁਰਾਂ ਦਾ ਹੁਕਮ ਆ ਗਿਆ ਹੈ। ਉਹ ਗੁਰਾਂ ਦੇ ਹੁਕਮ ਦੀ ਉਹਨਾਂ ਨੇ ਇੱਕ ਪੋਥੀ ਤਿਆਰ ਕੀਤੀ ਸੀ। ਭਾਈ ਮਨੀ ਸਿੰਘ ਜੀ ਦੇ ਉਪਕਾਰ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਪਰਿਆਏ ਭਾਈ ਨੰਦ ਲਾਲ ਦੀ ਬਾਣੀ ਦੇ ਅਰਥ, ਆ ਦਸਵੇਂ ਪਾਤਸ਼ਾਹ ਜੀ ਦੀ ਪਾਵਨ ਬੀੜ ਇਹ ਭਾਈ ਮਨੀ ਸਿੰਘ ਜੀ ਨੇ ਬੰਦ ਬੰਦ ਪੋਥੀਆਂ ਦੇ ਵਿੱਚੋਂ ਇਕੱਠੀ ਕਰਕੇ ਗੁਰੂ ਖਾਲਸਾ ਜੀ ਇੱਕ ਬੀੜ ਤਿਆਰ ਕੀਤੀ ਹੈ। ਬਾਜਾਂ ਵਾਲੇ ਦੇ ਬੰਦ ਬੰਦ ਜੋੜੇ ਨੇ ਬੀੜ ਦੇ ਬਾਣੀ ਦੇ। ਐਸੇ ਭਾਈ ਮਨੀ ਸਿੰਘ ਸਾਹਿਬ ਜੀ, ਉਹਨਾਂ ਦੀ ਸ਼ਹਾਦਤ ਨੂੰ ਸਜਦਾ ਹੈ। ਅੱਜ ਉਹਨਾਂ ਸ਼ਹੀਦਾਂ ਦਾ ਦਿਹਾੜਾ ਆਪਾਂ ਸਾਰੇ ਰਲ ਮਿਲ ਕੇ ਮਨਾ ਰਹੇ ਹਾਂ। ਬੜੀ ਖੁਸ਼ੀ ਹੈ ਕਿ ਸੱਚੇ ਪਾਤਸ਼ਾਹ ਜੀ ਨੇ ਇਹ ਕਥਾ ਦੇ ਦੀਵਾਨ ਵੀ ਸਜਾਏ ਨੇ। ਫੁਰਨਾ ਤੇ ਬਣਿਆ ਹੀ ਸੀ, ਪੋਸਟਰ ਵਿੱਚ ਵੀ ਦਿੱਤਾ ਸੀ ਵੀ ਗਿਆਰਾਂ ਤੋਂ ਬਾਰਾਂ ਵਜੇ ਕਥਾ ਹੋਵੇਗੀ। ਤੇ ਸਰਦਾਰ ਸੂਬਾ ਸਿੰਘ ਜੀ ਉਹਨਾਂ ਦੇ ਮਨ ਵਿੱਚ ਵੀ ਅਗੰਮੀ ਫੁਰਨਾ ਸਵੇਰੇ ਫੁਰਿਆ ਤੇ ਸਵੇਰੇ ਚੇਚਾ ਫੋਨ ਲਾ ਕੇ ਆਖਿਆ ਵੀ ਘੰਟਾ ਇੱਕ ਕਥਾ ਵੀ ਤੁਸੀਂ ਕਰਕੇ ਸੁਣਾਉਣੀ ਹੈ। ਤੇ ਮੈਂ ਕਿਹਾ ਜੀ ਇਹ ਤੇ ਪਹਿਲਾਂ ਹੀ ਫੁਰਨਾ ਬਣਿਆ, ਚਲੋ ਬਾਜਾਂ ਵਾਲੇ ਸੁਆਮੀ ਨੇ ਤੁਹਾਡੇ ਰਾਹੀਂ ਸੁਨੇਹਾ ਘੱਲਿਆ ਹੈ ਵੀ ਇਹ ਕਥਾ ਹੁਕਮਨਾਮੇ ਦੀ ਗੁਰੂ ਕੀ ਸੰਗਤ ਨੂੰ ਪੁੰਨਿਆਂ ਵਾਲੇ ਦਿਨ ਜ਼ਰੂਰ ਸੁਣਾਇਆ ਕਰੋ। ਇਹ ਅੱਜ ਤੋਂ ਇੱਕ ਪਰੰਪਰਾ ਹੀ ਆਪਾਂ ਕਾਇਮ ਕਰੀਏ। ਮੈਂ ਹੋਵਾਂ ਜਾਂ ਕਿਤੇ ਗਿਆ ਹੋਇਆ ਹੋਵਾਂ, ਜੇ ਤੇ ਹਾਜ਼ਰ ਹੋਵਾਂ ਫਿਰ ਤੇ ਮੈਂ ਹੀ ਕਥਾ ਕਰਿਆ ਕਰਾਂਗਾ, ਜੇ ਕਿਤੇ ਗਿਆ ਹੋਇਆ ਹੋਵਾਂ ਤੇ ਜੋਬਨਜੀਤ ਸਿੰਘ ਦੋ ਨੇ, ਇੱਕ ਤਰਦਿਆਂ ਵਾਲੇ ਨੇ, ਇੱਕ ਕੁਹਾੜ ਪਿੰਡ ਵਾਲੇ ਨੇ, ਇਹਨਾਂ ਚੋਂ ਕੋਈ ਕਰਿਆ ਕਰੇ ਜਾਂ ਨਵੇਂ ਸਿੰਘ ਜਵੰਤ ਸਿੰਘ ਹੋਣੀ, ਹੋਰ ਸਿੰਘ ਤਿਆਰ ਹੋ ਰਹੇ ਨੇ, ਤੇ ਮੁੱਖ ਵਾਕ ਦੀ ਕਥਾ ਜਿਹੜੀ ਹੈ ਉਹ ਸੰਗਤ ਨੂੰ ਜ਼ਰੂਰ ਸੁਣਾਈ ਜਾਵੇ। ਵਡਹੰਸ ਰਾਗ ਦੇ ਵਿੱਚ ਇਹ ਗੁਰੂ ਖਾਲਸਾ ਜੀ ਜੰਗ ਦੇ ਤੇ ਵੈਰਾਗ ਦੇ ਰਾਗ ਨੇ। ਮਾਰੂ ਰਾਗ, ਵਡਹੰਸ ਰਾਗ ਇਹ ਜੰਗ ਦੇ ਵੇਲੇ ਗਾਇਆ ਜਾਂਦਾ ਹੈ, ਜਾਂ ਜਦੋਂ ਕੋਈ ਚੜ੍ਹਾਈ ਕਰ ਜਾਵੇ ਉਦੋਂ ਵੀ ਵਡਹੰਸ ਰਾਗ ਦੇ ਵਿੱਚ ਵੈਰਾਗਮਈ ਕੂਕਾਂ ਗੁਰੂ ਖਾਲਸਾ ਜੀ ਪਹਿਲਾਂ ਗਾਉਂਦੇ ਹੁੰਦੇ ਸੀ। ਅਲਾਹਣੀਆਂ ਦਾ ਪਾਠ ਵੀ ਵਡਹੰਸ ਵਿੱਚ ਹੀ ਆਉਂਦਾ ਹੈ। ਔਰ ਇਹ ਵਾਰ ਸੱਚੇ ਪਾਤਸ਼ਾਹ ਜੀ ਲਿਖ ਰਹੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਈ ਵਾਰਾਂ ਆਉਂਦੀਆਂ ਨੇ। ਭਾਈ ਗੁਰਦਾਸ ਸਾਹਿਬ ਜੀ ਨੇ ਚਾਲੀ ਵਾਰਾਂ ਲਿਖੀਆਂ ਹਨ। ਔਰ ਇੱਕ ਵਾਰ ਭਾਈ ਗੁਰਦਾਸ ਸਾਹਿਬ ਦੇ ਮਨ ਵਿੱਚ ਵੀ ਫੁਰਨਾ ਜਾਗਿਆ ਵੀ ਗੁਰੂ ਅਰਜਨ ਸਾਹਿਬ ਜੀ ਚੰਗਾ ਮੇਥੋਂ ਕੰਮ ਲੈਣ ਡਏ, ਮੈਨੂੰ ਲਿਖਣ ਹੀ ਡਾਹ ਛੱਡਿਆ ਹੈ, ਮੇਰਾ ਵੀ ਇੱਕ ਅੱਧਾ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖ ਦੇਣ। ਹੋਰ ਜਿੰਨੇ ਭਗਤ ਹੋਏ ਨੇ, ਭਗਤ ਨਾਮਦੇਵ ਜੀ ਨੇ, ਭਗਤ ਕਬੀਰ ਜੀ ਨੇ, ਪੀਪਾ ਜੀ ਨੇ, ਸੈਣ ਜੀ ਨੇ, ਉਹਨਾਂ ਦੀਆਂ ਰੂਹਾਂ ਸੱਦ ਸੱਦ ਕੇ ਉਹਨਾਂ ਤੋਂ ਬਾਣੀ ਸੁਣ ਸੁਣ ਕੇ ਲਿਖਣ ਡਏ ਆ, ਤੇ ਮੈਂ ਜੀਂਦਾ ਜਾਗਦਾ ਬੈਠਾ, ਮੈਨੂੰ ਇੱਕ ਸ਼ਬਦ ਵੀ ਨਹੀਂ ਆਂਦੇ ਵੀ ਗੁਰਦਾਸ ਜੀ ਤੁਸੀਂ ਵੀ ਇੱਕ ਅੱਧਾ ਸ਼ਬਦ ਲਿਖੋ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਭਾਈ ਗੁਰਦਾਸ ਸਾਹਿਬ ਦੀ ਗੱਲ ਜਾਣ ਗਏ। ਆਖਣ ਲੱਗੇ, ਭਾਈ ਗੁਰਦਾਸ ਜੀ ਸਵੇਰੇ ਨਾ ਜਦੋਂ ਬਾਣੀ ਲਿਖਣ ਲੱਗਾਂਗੇ ਇੱਕ ਸ਼ਬਦ ਤੁਸੀਂ ਵੀ ਲਿਖਿਓ ਵਿੱਚ, ਸਾਡਾ ਜੀ ਕਰਦਾ ਵਾ ਤੁਹਾਡੀ ਵੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀਏ। ਤੇ ਭਾਈ ਗੁਰਦਾਸ ਸਾਹਿਬ ਜੀ ਨੂੰ ਜਦੋਂ ਰਾਤ ਨੂੰ ਨੀਂਦ ਆਈ ਨਾ, ਤੇ ਸੁਪਨਾ ਆਇਆ ਕਿ ਪਾਣੀ ਦੇ ਵਿੱਚ ਤੁਰੇ ਜਾਂਦੇ ਆ। ਜਦੋਂ ਤੇ ਗੁਰਾਂ ਦੀ ਬਾਣੀ ਪੜ੍ਹਦੇ ਨੇ, ਭਗਤਾਂ ਦੀ ਬਾਣੀ ਪੜ੍ਹਦੇ ਨੇ, ਉਦੋਂ ਤੇ ਐਂ ਤੁਰੇ ਜਾਂਦੇ ਨੇ ਜਿੱਦਾਂ ਜ਼ਮੀਨ ਦੇ ਉੱਤੇ ਕਦਮ ਰੱਖ ਕੇ ਤੁਰੇ ਜਾਈਦਾ ਹੈ। ਤੇ ਜਦੋਂ ਉਹ ਆਪਣੀ ਬਾਣੀ ਪੜ੍ਹਨ ਲੱਗ ਪੈਂਦੇ ਆ, ਉਦੋਂ ਡੁੱਬਣ ਲੱਗ ਪੈਂਦੇ ਆ। ਉਹਨਾਂ ਨੇ ਕਈ ਵਾਰਾਂ ਵੇਖਿਆ, ਗੁਰਾਂ ਦੀ ਬਾਣੀ ਪੜ੍ਹਦੇ ਆ ਤੇ ਤੁਰੇ ਜਾਂਦੇ ਆ, ਜਦੋਂ ਆਪਣੀ ਬਾਣੀ ਪੜ੍ਹਦੇ ਆ ਤੇ ਡੁੱਬਣ ਲੱਗਦੇ ਜਾਂਦੇ ਆ। ਮਨ ਵਿੱਚ ਸੋਚ ਲਿਆ ਵੀ ਗੁਰਾਂ ਦੀ ਬਾਣੀ ਤਾਰੂ ਆ, ਮੇਰੀ ਬਾਣੀ ਡੋਬੂ ਆ। ਜਦੋਂ ਸਵੇਰ ਚੜ੍ਹੀ, ਬਾਣੀ ਲਿਖਣ ਲੱਗੇ ਤੇ ਸਤਿਗੁਰੂ ਜੀ ਮੁਸਕਰਾਉਂਦਿਆਂ ਮੁਸਕਰਾਉਂਦਿਆਂ ਕਹਿੰਦੇ, ਗੁਰਦਾਸ ਜੀ ਇੱਕ ਅੱਧਾ ਸ਼ਬਦ ਤੁਸੀਂ ਵੀ ਲਿਖੋ ਹਾਂ ਵਿੱਚ ਭਾਈ ਜੀ। ਹੱਥ ਜੋੜ ਕੇ ਆਖਣ ਲੱਗੇ, ਨਹੀਂ ਗਰੀਬ ਨਵਾਜ, ਤੁਹਾਡੀ ਬਾਣੀ ਤਾਰੂ ਹੈ, ਮੇਰੀ ਬਾਣੀ ਡੋਬੂ ਆ, ਮੈਂ ਨਹੀਂ ਲਿਖਣੀ, ਇਹ ਤੁਹਾਡੀ ਬਾਣੀ ਇਸ ਗੁਰਬਾਣੀ ਦੇ ਗੁਲਦਸਤੇ ਵਿੱਚ, ਗੁਰਬਾਣੀ ਦੇ ਗ੍ਰੰਥ ਵਿੱਚ ਸ਼ੋਭਦੀ ਹੈ। ਸਤਿਗੁਰਾਂ ਆਖਿਆ, ਨਹੀਂ ਗੁਰਦਾਸ, ਤੇਰੀ ਬਾਣੀ ਡੋਬੂ ਨਹੀਂ, ਤੇਰੀ ਬਾਣੀ ਸਾਡੀ ਬਾਣੀ ਦੀ ਕੁੰਜੀ ਹੈ। ਜਿਹੜਾ ਤੇਰੀ ਬਾਣੀ ਪੜ੍ਹੂ ਉਹਨੂੰ ਸਾਡੀ ਬਾਣੀ ਪੜ੍ਹਨੀ ਆਊਗੀ।
ਤੇਰੀ ਵੱਖਰੀ ਬਾਣੀ ਹੋਵੇਗੀ। ਭਾਈ ਗੁਰਦਾਸ ਸਾਹਿਬ ਦੀ ਵੱਖਰੀ ਬਾਣੀ ਹੈ, ਉਹਦੇ ਵਿੱਚ ਚਾਲੀ ਵਾਰਾਂ ਨੇ ਤੇ ਸੱਤ ਸੌ ਦੇ ਕਰੀਬ ਕਬਿਤ ਤੇ ਸਵਈਏ ਨੇ। ਦੋ ਪੋਥੀਆਂ ਵਿੱਚ ਭਾਈ ਗੁਰਦਾਸ ਸਾਹਿਬ ਦੀ ਬਾਣੀ ਮਿਲਦੀ ਹੈ। ਗੁਰੂ ਗ੍ਰੰਥ ਧੁਨੀ ਜਿਹੜਾ ਹੈ, ਉਹ ਵੀ ਛੇਵੇਂ ਪਾਤਸ਼ਾਹ ਜੀ ਦੀ ਲਿਖੀ ਹੋਈ ਤੁਕ ਹੈ। ਉਹ ਹੁਕਮ ਹੈ ਵੀ ਜਿੱਦਾਂ ਉਹ ਟੁੰਡੇ ਅਸ ਰਾਜੇ ਦਾ ਪ੍ਰਸੰਗ ਗਾਉਂਦੇ ਨੇ, ਇਦਾਂ ਬੀਰ ਰਸ ਵਿੱਚ ਇਹ ਪ੍ਰਸੰਗ ਗਾਉਣਾ ਹੈ। ਆਓ ਮਨ ਦੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਇੱਕ ਅਦੁੱਤੀ ਓੰ ਸਾਰਿਆਂ ਦਾ ਪ੍ਰਕਾਸ਼ਕ ਸਤ ਸੱਚਾ ਗੁਰ ਚੇਤਨ ਪ੍ਰਸਾਦ ਆਨੰਦ ਸਰੂਪ ਹੈ। ਔਰ ਸ਼ਲੋਕ ਮਹੱਲਾ ਤੀਜਾ, ਤੀਜੇ ਪਾਤਸ਼ਾਹ ਸ਼ਲੋਕ ਰਾਹੀਂ ਕਿਰਪਾ ਕਰਦੇ ਨੇ, ਪਿਆਰ ਨਾਲ ਸੁਣੋ ਜੀ।
ਸਤਨਾਮ
ਚੌਥੇ ਪਾਤਸ਼ਾਹ ਜੀ ਦਾ ਇਹ ਵਾਰ ਪ੍ਰਸੰਗ ਹੈ ਔਰ ਤੀਜੇ ਪਾਤਸ਼ਾਹ ਗੁਰਦੇਵ ਪਾਤਸ਼ਾਹ ਸਨ, ਉਹਨਾਂ ਦਾ ਸ਼ਬਦ ਲੇਖ ਕਰਕੇ ਅੱਗੇ ਚੌਥੇ ਪਾਤਸ਼ਾਹ ਜੀ ਉਪਦੇਸ਼ ਦੇ ਰਹੇ ਹਨ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਸ਼ਬਦ ਰਤੇ ਵਡ ਹੰਸ ਹੈ, ਸਚ ਨਾਮ ਉਰ ਧਾਰ।
ਸਾਹਿਬ ਜੀ ਕਹਿੰਦੇ ਨੇ, ਜਿਹੜੇ ਗੁਰੂ ਉਪਦੇਸ਼ ਵਿੱਚ ਭਾਈ ਰੱਤੇ ਗਏ ਨੇ, ਉਹ ਵੱਡੇ ਹੰਸ ਨੇ, ਹੰਸਾਂ ਦੇ ਵਿੱਚੋਂ ਪਰਮ ਹੰਸ ਗਿਣੇ ਗਏ ਹਨ, ਜਿਨ੍ਹਾਂ ਨੇ ਸੱਚਾ ਨਾਮ ਆਪਣੇ ਹਿਰਦੇ ਵਿੱਚ ਧਾਰਨ ਕੀਤਾ ਹੈ। ਭਾਈ ਗੁਰਦਾਸ ਸਾਹਿਬ ਜੀ ਨੇ ਲਿਖਿਆ, ਡੱਲੇ ਵਾਸੀ ਸੰਗਤ ਭਾਰੀ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਦੀ ਡੱਲੇ ਵਿੱਚ ਵੱਡੀ ਸੰਗਤ ਸੀ, ਜਿੱਥੇ ਉਹ ਡੱਲੇ 'ਚ ਮੱਸਿਆ ਲੱਗਦੀ ਹੈ। ਬਹੱਤਰ ਬ੍ਰਹਮ ਗਿਆਨੀ ਮਹਾਰਾਜ ਦੇ ਡੱਲੇ ਪਿੰਡ ਵਿੱਚ ਹੀ ਹੋਏ ਨੇ। ਬਹੱਤਰ ਸਿੱਖ ਹੋਣੇ ਬੜੀ ਔਖੀ ਗੱਲ ਹੈ। ਗੁਰੂ ਅਮਰਦਾਸ ਸਾਹਿਬ ਨੇ ਬਹੱਤਰ ਬ੍ਰਹਮ ਗਿਆਨੀ ਸਿੱਖ ਬਣਾਏ। ਉਹਨਾਂ ਵਿੱਚੋਂ ਭਾਈ ਪਾਰੋ ਜੁਲਕਾ ਜੀ, ਉਹਨਾਂ ਨੂੰ ਸਤਿਗੁਰਾਂ ਨੇ ਪਰਮਹੰਸ ਦਾ ਖਿਤਾਬ ਦਿੱਤਾ ਸੀ। ਉਹ ਪਰਮਹੰਸ ਸਤਿਗੁਰਾਂ ਦੇ ਸਿੱਖ ਸੀ। ਸਤਿਗੁਰੂ ਜੀ ਉਹ ਭਾਈ ਪਾਰੋ ਜੁਲਕਾ ਵੱਲ ਇਸ਼ਾਰਾ ਕਰਕੇ ਕਹਿੰਦੇ ਆ, ਜਿਹੜੇ ਗੁਰੂ ਅੰਗਦ ਸਾਹਿਬ ਗੁਰੂ ਨਾਨਕ ਦੇ ਉਪਦੇਸ਼ ਵਿੱਚ ਰੱਤੇ ਗਏ ਨੇ, ਉਹ ਭਾਈ ਪਾਰੋ ਜੁਲ।